ਸਾਹਿਬ ਜੀ ਦਾ ਪਵਿੱਤਰ ਅੰਕ 435 ਹੈ। ਹੁਣ ਗੁਰੂ ਜੀ ਨੇ ਜਿੱਥੇ ਆਪਾਂ ਵਾਰਤਾ ਕੱਲ੍ਹ ਛੱਡੀ ਸੀ, ਉੱਥੇ ਵਿਚਾਰ ਦਿੱਤਾ ਸੀ ਕਿ ਐ ਪਾਧੇ, ਐ ਪੜ੍ਹਾਉਣ ਵਾਲੇ, ਤੂੰ ਆਪ ਵੀ ਮਾਇਆ ਵਿੱਚ ਰੁੱਝਿਆ ਹੋਇਆ ਹੈ ਤੇ ਫਿਰ ਜਿਨ੍ਹਾਂ ਨੂੰ ਤੂੰ ਪੜ੍ਹਾ ਰਿਹਾ ਹੈ, ਉਹ ਵੀ ਮਾਇਆਵੀ ਵਾਤਾਵਰਨ 'ਚ ਪੈਦਾ ਹੋ ਰਹੇ ਆ, ਵਾਤਾਵਰਨ ਉਹਨਾਂ ਦੇ ਅੰਦਰ ਮਾਇਆਵੀ ਪੈਦਾ ਹੋ ਰਿਹਾ ਔਰ ਪਰਮਾਤਮਾ ਨੂੰ ਭੁੱਲ ਰਿਹਾ। ਸੋ ਹੁਣ ਗੁਰੂ ਜੀ ਇਸ ਗੱਲ ਨੂੰ ਅੱਗੇ ਤੋਰਦੇ ਹੋਏ ਸਾਨੂੰ ਸਮਝਾਉਂਦੇ ਹੈ ਕਿ ਉਸ ਪਾਧੇ ਵੀਰ ਨੂੰ, ਪੰਡਤ ਵੀਰ ਨੂੰ, ਪੁਜਾਰੀ ਵੀਰ ਨੂੰ, ਪੜ੍ਹਾਉਣ ਵਾਲੇ ਵੀਰ ਨੂੰ ਕਹਿੰਦੇ ਹੈ ਕਿ ਤੂੰ ਅੱਤ ਚੁੱਕੀ ਹੋਈ ਹੈ, ਤੇਰਾ ਸੰਜਮ ਤੇਰੇ ਅੰਦਰ ਰਿਹਾ ਨਹੀਂ, ਤੂੰ ਐਸਾ ਦਾਨ ਵੀ ਲੈ ਰਿਹਾ ਹੈ ਜਿਹੜਾ ਤੇਰੇ ਵਾਸਤੇ ਫਿੱਟ ਨਹੀਂ, ਤੇ ਉਹਦੇ ਕਰਕੇ ਤੇਰਾ ਆਤਮਿਕ ਜੀਵਨ ਮਰਿਆ ਹੋਇਆ ਹੈ। ਤੇ ਮਰੇ ਹੋਏ ਆਤਮਿਕ ਜੀਵਨ ਵਿੱਚ ਫਿਰ ਕੀ ਹੈ?
ਕੱਕੈ ਕਾਮ ਕ੍ਰੋਧ ਭਰਮੈ ਮੂੜੇ, ਮਮਤਾ ਲਾਗੇ ਤੁਧ ਹਰ ਵਿਸਰਿਆ।
ਤੈਨੂੰ ਪਰਮਾਤਮਾ ਭੁੱਲਿਆ ਹੋਇਆ ਐ ਮੂਰਖਾ, ਸੰਸਾਰ ਦੇ ਮੋਹ ਵਿੱਚ ਪਿਆ ਹੋਇਆ, ਤੇ ਐਸ ਕਰਕੇ ਤੈਨੂੰ ਕਾਮ ਤੇ ਕ੍ਰੋਧ ਵੀ ਵਿਆਪੇ ਹੋਏ ਨੇ ਤੇ ਭਟਕਣਾ ਵਿੱਚ ਪਿਆ ਹੋਇਆ।
ਪੜੈ ਗੁਣੇ ਤੂੰ ਬਹੁਤ ਪੁਕਾਰੇ, ਬਿਨ ਬੂਝੇ ਤੂੰ ਡੂਬ ਮੁਆ।
ਪੜ੍ਹਦਾ ਤੂੰ ਬਹੁਤ ਹੈ, ਵਿਚਾਰਦਾ ਪੁਕਾਰਦਾ ਤੂੰ ਬੜਾ ਉੱਚੀ ਉੱਚੀ। ਅਸੀਂ ਕਰ ਰਹੇ ਹਾਂ ਨਾ ਐਸਾ, ਆਪਣੇ ਤੇ ਲਾਇਆ ਕਰੋ। ਬਾਣੀ ਸਾਰੀ ਜਦੋਂ ਪੜ੍ਹੀਏ ਨਾ, ਆਪਣੇ ਤੇ ਲਾਈਏ ਉਹਨੂੰ। ਇਹ ਨਾ ਕਹੀਏ ਜੀ ਇਹ ਤਾਂ ਪੰਡਤ ਜੀ ਵੀਰ ਨੂੰ ਕਿਹਾ ਹੈ, ਵੀ ਪੰਡਤ ਵੀਰ ਦੀ ਪ੍ਰਥਾ ਇਹ ਸਾਨੂੰ ਸਮਝਾ ਰਿਹਾ ਗੁਰੂ ਜੀ। ਪੜ੍ਹੈ ਗੁਣੈ, ਪੜ੍ਹੈ ਦਾ ਮਤਲਬ ਪੜ੍ਹਨਾ, ਗੁਣਿਆਂ ਦਾ ਮਤਲਬ ਵਿਚਾਰਨਾ। ਤੂੰ ਬਹੁਤ ਪੁਕਾਰੇ, ਤੂੰ ਬਹੁਤ ਉੱਚੀ ਉੱਚੀ ਬੋਲਦਾ ਹੈ, ਬਿਨ ਬੂਝੈ, ਪਰ ਆਪ ਨਹੀਂ ਬੁੱਝ ਰਿਹਾ। ਜਿਹੜੀ ਸਮਝ ਗੁਰਬਾਣੀ ਚੋਂ ਲੈਣੀ ਹੈ ਆਪਣੇ ਜੀਵਨ ਵਾਸਤੇ, ਉਹ ਨਹੀਂ ਲੈ ਰਿਹਾ, ਲੋਕਾਂ ਨੂੰ ਪੜ੍ਹ ਕੇ ਸੁਣਾਈ ਜਾ ਰਿਹਾ ਹੈ। ਤੇ ਇਸ ਤਰ੍ਹਾਂ ਗੁਰੂ ਜੀ ਕਹਿੰਦੇ ਨਾ ਬੁੱਝਣ ਕਰਕੇ ਡੂਬ ਮੁਆ, ਤੂੰ ਇਸ ਸੰਸਾਰ ਭਵਜਲ ਸੰਸਾਰ 'ਚ ਮਾਇਆ ਦੇ ਪਿਆਰ ਵਿੱਚ ਡੁੱਬ ਗਿਆ, ਮਰ ਗਿਆ।
ਤਤੈ ਤਾਮਸ ਜਾਲਿਓ ਮੂੜੇ, ਥੱਥੇ ਥਾਨ ਭ੍ਰਿਸ਼ਟ ਹੁਆ।
ਤੱਥੇ ਅੱਖਰ ਨਾਲ ਤਾਮਸ, ਤਾਮਸ ਦਾ ਮਤਲਬ ਹੈ ਤਮਾ, ਤਮਾ ਨੇ ਅੰਦਰੋਂ ਤੈਨੂੰ ਮਚਾਇਆ ਹੋਇਆ ਹੈ। ਤੇ ਫਿਰ ਇਹਦੇ ਨਾਲ ਕੀ ਹੋਇਆ ਹੋਇਆ? ਥਾਨ ਭ੍ਰਿਸ਼ਟ ਹੋਆ। ਥਾਨ ਦਾ ਮਤਲਬ ਹਿਰਦਾ, ਜਗ੍ਹਾ। ਥਾਨ ਦਾ ਅਸਲੀ ਨਾਮ, ਅਸਲੀ ਅਰਥ ਬਣਦੀ ਹੈ ਜਗ੍ਹਾ। ਕਿਹੜੀ ਜਗ੍ਹਾ? ਪਰਮਾਤਮਾ ਦੀ ਜਗ੍ਹਾ ਕਿਹੜੀ ਹੈ? ਹਿਰਦਾ, ਮਨ। ਤੇ ਇਹ ਮਨ ਫਿਰ ਹੁਣ ਭ੍ਰਿਸ਼ਟ ਹੋਇਆ ਪਿਆ ਹੈ, ਕਿਉਂਕਿ ਕਾਮ ਕ੍ਰੋਧ ਨਾਲ ਸੜਿਆ ਪਿਆ, ਤ੍ਰਿਸ਼ਨਾ ਦੇ ਅੰਦਰ ਹੈ, ਸਾਰੇ ਜਿਹੜੇ ਵਿਕਾਰ ਨੇ ਇਹਦੇ ਅੰਦਰ ਪਏ ਆ ਤੇ ਸੜਿਆ ਪਿਆ।
ਘੱਗੇ ਕਰ ਕਰ ਫਿਰੇ ਤੂੰ ਮੂੜੇ, ਦੱਦੇ ਦਾਨ ਨ ਤੁਧ ਲਿਆ।
ਕਰ ਕਰ ਤੂੰ ਮੰਗਦਾ ਫਿਰਦਾ ਹੈ, ਹਰ ਇੱਕ ਤੋਂ ਕੰਨੀਓਂ ਝਾਕ ਕਰਦਾ ਵੀ ਮੈਨੂੰ ਕੋਈ 10 ਰੁਪਈਏ ਦੇਵੇ। ਵਿਚਾਰੀ ਦੀ ਤਾਂ ਵਿਚਾਰੇ ਦੀ ਹਾਲਤ ਨਾ ਹਮੇਸ਼ਾ। ਦੇਖੋ, ਗੁਰੂ ਜੀ ਸਾਨੂੰ ਨਾ ਜਿਹੜਾ ਜੀਵਨ ਦੇ ਕੇ ਗਏ ਆ, ਉਹ ਜਿਹੜਾ ਅਸੀਂ ਸਿਸਟਮ ਫਿੱਟ ਕਰਕੇ ਇਹ ਨਹੀਂ ਹੈਗਾ ਉਹ। ਇਹ ਚੀਜ਼ ਖਾਸ ਕਰਕੇ ਨੋਟ ਕਰੋ ਕਿ ਜਿਹੜਾ ਜੀਵਨ ਸਾਨੂੰ ਬਾਣੀ ਵਿੱਚੋਂ ਮਿਲਣਾ ਨਾ, ਉਹ ਆਹ ਨਹੀਂ ਹੈਗਾ ਜਿਹੜਾ ਅਸੀਂ ਕਰ ਰਹੇ ਹਾਂ, ਉਹ ਵੱਖਰਾ ਹੈ। ਤਾਂ ਹੀ ਪਤਾ ਲੱਗੇਗਾ ਨਾ ਜੇ ਬਾਣੀ ਪੜ੍ਹਾਂਗੇ। ਹੁਣ ਘੱਗੈ ਘਰ ਘਰ ਫਿਰੇ ਤੂੰ ਮੂੜੇ, ਦੱਦੈ ਦਾਨ ਨਹਿ ਤੁਧ ਲਿਆ। ਅਸਲੀ ਗੱਲ ਸੀ, ਜਿਹੜਾ ਅਸਲੀ ਦਾਨ ਤੂੰ ਲੈਣਾ ਸੀ ਉਹ ਲਿਆ ਨਹੀਂ। ਅਸਲੀ ਦਾਨ ਕੀ ਹੈ? ਪਰਮਾਤਮਾ ਦਾ ਗਿਆਨ, ਉਹਦੀ ਹੋਂਦ ਨੂੰ ਮੰਨ ਲੈਣਾ, ਐਗਜ਼ਿਸਟੈਂਸ ਨੂੰ ਪਾ ਲੈਣਾ, ਨਾਮ ਨੂੰ ਜਪ ਲੈਣਾ, ਉਹ ਤੂੰ ਕਰ ਨਹੀਂ ਰਿਹਾ। ਤੇ ਸਾਰਾ ਦਿਨ ਮਾਇਆ ਦੀ ਖਾਤਰ ਵੀ ਇੱਧਰੋਂ ਵੀ ਮਿਲ ਜੇ ਕੁਝ, ਇੱਧਰੋਂ ਵੀ ਮਿਲ ਜੇ, ਤੇ ਇਹੀ ਤੂੰ ਕਰ ਰਿਹਾ।
ਪੱਪੇ ਪਾਰ ਨ ਪਵਹੀ ਮੂੜੇ, ਪਰਪੰਚ ਤੂੰ ਪਲਚ ਰਿਹਾ।
ਪਰਪੰਚ ਦਿਖਾਵਾ, ਸਾਰਾ ਦਿਨ ਤੂੰ ਦਿਖਾਵੇ ਵਿੱਚ ਲੱਗਿਆ। ਹੁਣ ਦੇਖੋ, ਮੈਂ ਗੁਰੂ ਸਾਹਿਬ ਜੀ ਦੀ ਬਾਣੀ ਬਾਰੇ ਬੋਲ ਰਿਹਾ ਤੇ ਜੇ ਮੈਂ ਉਹ ਸੱਚ ਨਾ ਬੋਲਾਂ ਜਿਹੜਾ ਗੁਰੂ ਜੀ ਕਹਿ ਰਹੇ, ਸਮਝੋ ਫਿਰ ਮੈਂ ਢਕੌਂਸੀ ਹਾਂ, ਮੇਰੇ ਅੰਦਰ ਪਾਪ ਹੈ। ਜਿਨ ਗੁਰ ਗੋਪਿਆ ਆਪਣਾ, ਸੇ ਨਰ ਬੁਰਿਆਰੀ। ਗੁਰੂ ਜੀ ਕਹਿੰਦੇ, ਜਿਹੜੇ ਆਪਣੇ ਗੁਰੂ ਦੀ ਸਹੀ ਗੱਲ ਸਾਨੂੰ ਨਹੀਂ ਦੱਸ ਰਹੇ, ਉਹਨਾਂ ਵਰਗਾ ਬੁਰਾ ਹੈ ਹੀ ਨਹੀਂ ਕੋਈ। ਤੇ ਐਸਾ ਹੋ ਰਿਹਾ ਸਾਡੇ ਨਾਲ, ਅਸੀਂ ਉਹਨਾਂ ਨੂੰ ਪੂਜ ਰਹੇ ਹਾਂ ਜਿਹੜੇ ਸਾਨੂੰ ਅਸਲੀਅਤ ਨਹੀਂ ਦੱਸ ਰਹੇ। ਐਸੇ ਕਰਕੇ ਸਿੱਖ ਜਗਤ ਮਾਰ ਖਾ ਗਿਆ। ਗੁਰੂ ਦੀ ਬਾਣੀ ਨਾਲ ਆਪ ਜੁੜੋ, ਆਪ ਪੜ੍ਹੋ, ਸਮਝੋ ਬਾਣੀ ਕਹਿੰਦੀ ਕੀ ਹੈ।
ਪੱਪੈ ਪਾਰ ਨ ਪਵਹੀ ਮੂੜੇ।
ਗੁਰੂ ਜੀ ਕਹਿੰਦੇ ਤੂੰ ਪਾਰ ਨਹੀਂ ਲੰਘ ਸਕਦਾ ਇਸ ਭਵਜਲ ਸੰਸਾਰ ਤੋਂ, ਪਰਪੰਚ ਤੂੰ ਪਲਟ ਰਿਹਾ, ਕਿਉਂਕਿ ਤੂੰ ਢਕੌਂਸ ਦੇ ਵਿੱਚ ਲੱਗਿਆ ਪਿਆ।
ਸੱਚੈ ਆਪ ਖਵਾਇਓ ਮੂੜੇ, ਇਹ ਸਿਰ ਤੇਰੇ ਲੇਖ ਪਿਆ।
ਪਰ ਤੇਰੇ ਕੀ ਵੱਸ ਹੈ? ਗੁਰੂ ਜੀ ਕਹਿੰਦੇ ਤੇਰੇ ਸੰਸਕਾਰ ਹੀ ਐਸੇ ਬਣ ਗਏ ਹੈ, ਤੇਰਾ ਉਹ ਮਾਲਕ ਦਾ ਹੁਕਮ ਹੀ ਐਸਾ ਹੈ, ਜਿਹੜਾ ਜਿੱਧਰ ਲੱਗੀ ਜਾਂਦਾ ਉਹਨੂੰ ਉੱਧਰ ਲਾਈ ਜਾਂਦਾ ਹੈ।
ਪੱਪੈ ਭਵਜਲ ਡੁਬੋਹੋ ਮੂੜੇ, ਮਾਇਆ ਵਿੱਚ ਗਲਤਾਨ ਪਿਆ।
ਮਾਇਆ ਦੇ ਵਿੱਚ ਤੂੰ ਸਾਰਾ ਦਿਨ ਜਕੜਿਆ ਪਿਆ, ਮਾਇਆ ਦੀਆਂ ਗੱਲਾਂ ਕਰ ਰਿਹਾ। ਜੇ ਕੋਈ 10 ਰੁਪਈਏ ਦੇ ਦਿੰਦਾ, ਫਿਰ ਉਸੇ ਦੀਆਂ ਸਿਫਤ ਸਲਾਹ ਗੁਰੂਆਂ ਜੀ ਅੱਗੇ ਚੱਲੀ ਜਾਂਦੀ ਹੈ, ਚੱਲ ਰਿਹਾ ਹੈ ਸਭ ਕੁਝ। ਤੇ ਗੁਰੂ ਜੀ ਕਹਿੰਦੇ ਭਵਜਲ ਡੁਬੋਹੋ ਮੂੜੇ, ਤੂੰ ਇਸ ਤ੍ਰਿਸ਼ਨਾ ਦੀ ਅੱਗ ਵਿੱਚ ਆਪ ਵੀ ਡੁੱਬਿਆ ਤੇ ਆਪਣੇ ਮਨ ਨੂੰ ਵੀ ਡੁਬੋ ਰਿਹਾ, ਇਹਦੀਆਂ ਲਹਿਰਾਂ ਵਿੱਚ ਡੁੱਬਿਆ ਪਿਆ। ਫਿਰ ਗੁਰੂ ਜੀ ਬਚੀਏ ਕਿਵੇਂ? ਸਵਾਲ ਪੈਦਾ ਹੋ ਗਿਆ ਨਾ ਵੀ ਗੁਰੂ ਜੀ ਇਹ ਜਿਹੜੇ ਇਹ ਸਾਨੂੰ ਦੱਸਣ ਵਾਲੇ ਇਹ ਵੀ ਨਹੀਂ ਬਚੇ ਹੋਏ, ਫਿਰ ਅਸੀਂ ਕਿਵੇਂ ਬਚੀਏ? ਦੇਖੋ ਗੁਰੂ ਜੀ ਦੱਸਦੇ ਆ,
ਗੁਰ ਪ੍ਰਸਾਦੀ ਏਕੋ ਜਾਣੈ, ਏਕ ਘੜੀ ਮੈਂ ਪਾਰ ਪਿਆ।
ਜੇ ਕਿਤੇ ਗੁਰੂ ਦੀ ਕਿਰਪਾ ਲੈ ਕੇ ਉਸ ਇੱਕ ਨੂੰ ਜਾਣ ਲਿਆ ਜਾਵੇ। ਕਿਹੜਾ ਇੱਕ? ਜਿਹੜਾ ਸਾਡਾ ਸਾਰਿਆਂ ਨੂੰ ਚਲਾ ਰਿਹਾ, ਜਿਹੜਾ ਸਾਨੂੰ, ਜਿਹੜਾ ਸਾਰੇ ਆਕਾਰ ਦੇ ਵਿੱਚ ਹੈ। ਹੁਣ ਅਸੀਂ ਜ਼ਿਆਦਾ ਨਹੀਂ ਪੜ੍ਹੇ ਹੋਏ, ਸਾਨੂੰ ਤੇ ਬਹੁਤਿਆਂ ਨੂੰ ਇਹ ਨਹੀਂ ਪਤਾ ਲੱਗਣਾ ਕਿ ਜਿਹੜੀਆਂ ਚੀਜ਼ਾਂ ਠੋਸ ਪਈਆਂ ਨੇ ਨਾ, ਉਹਨਾਂ ਵਿੱਚ ਵੀ ਗਤੀ ਹੈ, ਉਹਨਾਂ ਵਿੱਚ ਵੀ ਗਤੀ ਚੱਲ ਰਹੀ ਹੈ। ਮੈਂ ਇੱਕ ਵਿਦਵਾਨ ਨੂੰ ਸੁਣ ਰਿਹਾ ਸੀ, ਉਹ ਕਹਿੰਦਾ, ਵੈਸੇ ਆਸਾ ਦੀ ਵਾਰ ਵਿੱਚ ਵੀ ਆਉਂਦੀ ਹੈ, ਪੰਕਤੀਆਂ ਆਉਂਦੀਆਂ ਆਸਾ ਦੀ ਵਾਰ ਵਿੱਚ, ਗੁਰੂ ਜੀ ਕਹਿੰਦੇ ਹਰ ਇੱਕ ਚੀਜ਼ ਗਤੀ ਵਿੱਚ ਹੈ, ਹਰ ਇੱਕ ਚੀਜ਼ ਗਤੀ ਵਿੱਚ ਹੈ, ਹਰ ਆਕਾਰ ਗਤੀ ਵਿੱਚ ਹੈ, ਕਿਉਂਕਿ ਉਹਦੇ ਅੰਦਰ ਮਾਲਕ ਦੀ ਸ਼ਕਤੀ ਹੈ। ਇਲੈਕਟ੍ਰੋਨ, ਪ੍ਰੋਟੋਨ ਜਿਹੜੇ ਚੱਲ ਰਹੇ ਹੈ ਨਾਭੀ ਦੇ ਵਿੱਚ, ਜਾਂ ਆਪਣੇ ਲੋਹੇ ਦੇ, ਧਾਤਾਂ ਦੇ, ਜਿੰਨੀਆਂ ਵੀ ਧਾਤਾਂ ਨੇ ਸਾਰੀਆਂ ਦੇ ਵਿੱਚ ਜਿਹੜੇ ਇਲੈਕਟ੍ਰੋਨ, ਪ੍ਰੋਟੋਨ ਚੱਲਦੇ ਹੈ, ਉਹ ਕੀ ਹੈ? ਉਹ ਗਤੀ ਹੈ, ਗਤੀ ਵਿੱਚ ਨੇ ਉਹ। ਬੰਦੇ ਦੇ ਸਰੀਰ ਅੰਦਰ ਹਰ ਕੋਸ਼ਿਕਾ ਗਤੀ ਵਿੱਚ ਹੈ, ਹਰ ਇੱਕ ਕੋਸ਼ਿਕਾ ਇੱਕ ਪੂਰਨ ਜੀਵ ਹੈ ਤੇ ਜਿਉਂਦਾ ਜੀਵ ਗਤੀ ਵਿੱਚ ਹੈ। ਸੋ ਇਹ ਜਿਹਨੂੰ ਸਮਝ ਪੈ ਜਾਏ ਕਿ ਉਹ ਇੱਕੋ ਹੀ ਮਾਲਕ ਸਭ ਕੁਝ ਕਰ ਰਿਹਾ ਤੇ ਸਭ ਕੁਝ ਉਹਦੇ ਅੰਡਰ ਹੈ, ਉਹਦੀ ਸਿਸਟਮ ਦੇ ਵਿੱਚ ਸਭ ਕੁਝ ਚੱਲ ਰਿਹਾ ਹੈ, ਇੱਕ ਘੜੀ ਮੇ ਪਾਰ ਪਿਆ, ਉਹ ਇੱਕ ਸੈਕਿੰਡ ਵਿੱਚ ਨਾ ਪਰਮਾਤਮਾ ਨਾਲ ਜੁੜ ਜਾਏਗਾ।
ਬੱਬੈ ਵਾਰੀ ਆਈਐ ਮੂੜੇ, ਬਾਸਦੇਵ ਤੁਧ ਵਿਸਰਿਆ। ਪਰ ਐ ਮੂਰਖਾ, ਤੇਰੀ ਵਾਰੀ ਆਈ ਸੀ ਪਰਮਾਤਮਾ ਨੂੰ ਮਿਲਣ ਦੀ,
ਪਰ ਤੂੰ ਭੁੱਲ ਗਿਆ, ਤੈਨੂੰ ਭੁਲੇਖਾ ਪੈ ਗਿਆ ਤੇ ਤੂੰ ਮਾਇਆ ਨਾਲ ਜੁੜ ਗਿਆ, ਪਰਮਾਤਮਾ ਨੂੰ ਗਿਆ ਭੁੱਲ।
ਇਹ ਵੇਲਾ ਨਾ ਲੈਸੈ ਮੂੜੇ, ਫਿਰ ਤੂੰ ਜਮ ਕੇ ਵਸ ਪਿਆ।
ਇਹ ਫਿਰ ਵੇਲਾ ਤੇਰੇ ਕੋਲ ਵਾਰੀ ਵਾਰੀ ਨਹੀਂ ਆਉਣਾ। ਇਹ ਜੀਵਨ ਜਿਹੜਾ ਮਨੁੱਖਾ ਜੀਵਨ ਮਿਲਿਆ ਨਾ, ਇਹ ਵਾਰੀ ਵਾਰੀ ਨਹੀਂ ਆਉਂਦਾ। ਜੇ ਇਹਨੂੰ ਮਾਇਆ ਵੀ ਖੇਡਾਂ 'ਚ ਗਵਾ ਜਾਵਾਂਗੇ ਤੇ ਉਦੋਂ ਮਾੜਾ ਹੈ, ਤੇ ਜੇ ਉਦੋਂ ਵੀ ਨੀਵੇਂ ਪੱਧਰ 'ਤੇ ਜਾਵਾਂਗੇ, ਪਸ਼ੂਆਂ ਵਾਲੇ ਪੱਧਰ 'ਤੇ ਜਿਉਂ ਰਿਹਾ ਨਾ ਬਹੁਤਾ ਸਿਸਟਮ, ਉੱਥੇ ਜਾਵਾਂਗੇ ਤੇ ਫਿਰ ਉਦੋਂ ਵੀ ਮਾੜਾ। ਆਪਣੇ ਆਪ ਨੂੰ ਉੱਚਾ ਤੇ ਸੁੱਚਾ ਕਰੀਏ ਤਾਂ ਕਿ ਇਸ ਜੀਵਨ ਵਿੱਚ ਚੰਗਾ ਜੀਵਨ ਜਿਉ ਕੇ ਜਾਈਏ।
ਝੱਜੈ ਕਦੇ ਨ ਝੂਰੇ ਮੂੜੇ, ਸਤਿਗੁਰ ਕਾ ਉਪਦੇਸ਼ ਸੁਣ ਤੂੰ ਵੇਖਾ।
ਗੁਰੂ ਜੀ ਕਹਿੰਦੇ ਵੇਖ ਕੇ ਵੇਖਾਂ, ਜਿਵੇਂ ਆਪਾਂ ਨਹੀਂ ਕਹਿੰਦੇ ਦੇਖ ਲੈ ਤੂੰ ਆਹ ਗੱਲ ਕਰਕੇ ਵੇਖ ਲੈ, ਸੁਣ ਵੇਖਾ। ਗੁਰੂ ਜੀ ਕਹਿੰਦੇ ਸੁਣ ਕੇ ਵੇਖ ਤਾਂ ਸਹੀ ਕੀ ਸਤਿਗੁਰ ਕਾ ਉਪਦੇਸ਼, ਪੂਰੇ ਗੁਰੂ ਦੇ ਉਪਦੇਸ਼ ਨੂੰ ਸੁਣ ਕੇ ਤਾਂ ਵੇਖ, ਕਦੇ ਨਾ ਝੂਰੈ ਮੂੜੇ, ਤੈਨੂੰ ਝੁਰਨਾ ਨਹੀਂ ਪਏਗਾ ਕਦੇ। ਬਈ ਸੁਣ ਕੇ ਤਾਂ ਦੇਖੀਏ। ਦੇਖੋ ਮੇਰੇ ਗੁਰੂ ਜੀ ਕਿੰਨੀ ਗੱਲਾਂ ਕਰ ਰਹੇ ਆ ਮੇਰੇ ਨਾਲ। ਕਦੋਂ ਕਰਦੇ ਆ? ਜਦੋਂ ਮੈਂ ਗੁਰੂ ਜੀ ਨਾਲ ਗੱਲਾਂ ਕਰਦਾ। ਹੁਣ ਮੈਂ ਤੇ ਗੁਰੂ ਜੀ ਨੂੰ ਕਦੇ ਬੁਲਾਇਆ ਨਹੀਂ, ਆ ਕੇ ਮੱਥਾ ਟੇਕ ਕੇ ਭੱਜ ਜਾਣਾ। ਮੈਨੂੰ ਕੀ ਪਤਾ ਗੁਰੂ ਜੀ ਨੇ ਕੀ ਕਹਿੰਦੇ ਆ, ਜਾਂ ਗੁਰੂ ਜੀ ਨਾਲ ਮੈਂ ਕੋਈ ਸਵਾਲ ਜਵਾਬ ਕਰਾਂ, ਗੁਰੂ ਜੀ ਨਾਲ ਗੱਲਬਾਤ ਕਰਾਂ। ਮੇਰੇ ਗੁਰੂ ਜੀ ਤੇ ਬੋਲਦੇ ਆ, ਸਦ ਬੁਲੰਤ ਹੈ ਸਤਿਗੁਰੂ ਜੀ, ਸਦ ਬੁਲੰਤ ਹੈ, ਹਮੇਸ਼ਾ ਬੋਲਦੇ ਆ। ਜਿੱਥੇ ਮਰਜ਼ੀ ਬੈਠੇ ਤੁਸੀਂ ਬਾਣੀ ਪੜ੍ਹੋ, ਗੁਰੂ ਜੀ ਨਾਲ ਗੱਲਾਂ ਜਿੱਥੇ ਮਰਜ਼ੀ ਬੈਠੇ ਹੋ, ਭਾਵੇਂ ਤੁਸੀਂ ਖੇਤ ਖਾਲ ਸਵਾਰਦੇ ਸਵਾਰਦੇ ਦਮ ਲੈਣ ਲੱਗੇ ਹੋ ਤੇ ਬਾਣੀ ਚੇਤੇ ਆ ਗਈ ਨਾ, ਸਮਝੋ ਗੁਰੂ ਦੇ ਹਾਜ਼ਰ ਹੋ ਗਏ। ਪਰ ਸਾਨੂੰ ਕਿਹੜੇ ਸਿਸਟਮ 'ਚ ਫਸ ਗਏ ਅਸੀਂ ਉੱਥੇ ਤੇ ਫਿਰ 24 ਘੰਟੇ ਸਾਡੇ ਗੁਰੂ ਜੀ ਸਾਡੇ ਨਾਲ ਨਹੀਂ ਹੈਗੇ, ਇਸ ਕਰਕੇ ਸਾਨੂੰ ਮਾਰ ਪੈ ਰਹੀ। ਇਹਨਾਂ ਚੀਜ਼ਾਂ ਨੂੰ ਸਮਝੀਏ।
ਸਤਿਗੁਰ ਬਾਝੋਂ ਗੁਰ ਨਹੀਂ ਕੋਈ, ਨਿਗੁਰੇ ਕਾ ਨਾਉ ਬੁਰਾ।
ਇੱਥੇ ਨਾ ਥੋੜ੍ਹਾ ਜਿਹਾ ਸਾਨੂੰ ਹੋਰ ਪਾਸੇ ਲਿਆ ਕੇ ਛੱਡਤਾ ਜੀ, ਨਿਗੁਰੇ ਦਾ ਕੋਈ ਉਹ ਨਹੀਂ। ਅਸਲ ਗੱਲ ਨੂੰ ਸਮਝੋ, ਸਤਿਗੁਰ ਬਾਝੋਂ ਗੁਰ ਨਹੀਂ ਕੋਈ, ਪੂਰੇ ਗੁਰੂ ਤੋਂ ਬਿਨਾਂ ਗਿਆਨ ਨਹੀਂ ਆਉਣਾ ਤੇ ਅਗਿਆਨੀ ਦਾ ਫਿਰ ਹਾਲਾਤ ਬੁਰਾ ਹੈ। ਜਿਹਨੂੰ ਗਿਆਨ ਨਹੀਂ ਨਾ ਹੈ, ਜਿਹਨੂੰ ਇਹ ਨਹੀਂ ਸਮਝ ਕਿ ਮੈਂ ਸੰਸਾਰ ਤੇ ਪਰਉਪਕਾਰ ਵਾਸਤੇ ਆਇਆ, ਚੰਗੇ ਕੰਮ ਕਰਨ ਵਾਸਤੇ ਆਇਆ, ਉਹ ਫਿਰ ਉਹਨੂੰ ਗਿਆਨ ਹੀ ਨਹੀਂ ਇਸ ਚੀਜ਼ ਦਾ। ਜਦੋਂ ਉਹ ਗਿਆਨ ਨਹੀਂ, ਉਹ ਨਿਗੁਰਾ ਹੈਗਾ, ਬਿਨਾਂ ਗਿਆਨੀ ਹੈ, ਉਹ ਅਗਿਆਨੀ ਹੈ, ਤੇ ਫਿਰ ਅਗਿਆਨੀ ਹੋਣ ਕਰਕੇ ਉਹ ਧੱਕੇ ਖਾ ਰਿਹਾ ਤੇ ਦੂਜਿਆਂ ਨੂੰ ਵੀ ਦੁਖੀ ਦੇ ਰਿਹਾ। ਹੁਣ ਜੇ ਇੱਕ ਬੱਚਾ ਕੋਈ ਸਾਡਾ ਨਸ਼ੇ ਲੱਗਦਾ, ਇਹ ਨਹੀਂ ਵੀ ਉਹ ਇੱਕ ਦੁੱਖ ਹੈ, ਉਹਦਾ ਦੁੱਖ ਤੇ ਬਹੁਤ ਦੂਰ ਤੱਕ ਜਾਂਦਾ ਹੈ, ਬਹੁਤ ਦੂਰ ਤੱਕ ਜਾ ਰਿਹਾ, ਸਾਡੇ ਮਾਂ ਪਿਓ ਨੂੰ ਜਾ ਰਿਹਾ, ਭੈਣ ਭਾਈਆਂ ਨੂੰ ਜਾ ਰਿਹਾ, ਪਰਿਵਾਰ ਨੂੰ ਜਾ ਰਿਹਾ, ਸਮਾਜ ਨੂੰ ਜਾ ਰਿਹਾ। ਕਿੰਨਾ ਵੱਡਾ ਦੁੱਖ। ਇੱਕ ਦੁੱਖ ਅਸੀਂ ਸੋਚਦੇ ਹਾਂ ਇੱਕ ਦੁੱਖ ਹੈਗਾ, ਨਹੀਂ, ਬਹੁਤ ਵੱਡਾ ਦੁੱਖ ਹੈ ਇਹ। ਕਦੋਂ ਪਿਆ? ਜਦੋਂ ਅਸੀਂ ਪਰਮਾਤਮਾ ਨੂੰ ਭੁੱਲ ਗਏ। ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ।
ਤਦੈ ਤਾਵਤ ਵਰਜ ਰਖ ਮੂੜੇ, ਅੰਤਰ ਤੇਰੇ ਨਿਧਾਨ ਪਿਆ।
ਗੁਰੂ ਜੀ ਕਹਿੰਦੇ ਮਨ ਤੇਰਾ ਦੌੜ ਰਿਹਾ। ਹੁਣ ਦੇਖੋ ਜਦੋਂ ਦੁਨੀਆ ਦੇ ਦੇਖਦਾ ਨਾ ਰੰਗ ਤਮਾਸ਼ੇ, ਤੇ ਉਧਰ ਨੂੰ ਭੱਜਦਾ ਇਹ ਫਿਰ। ਗੁਰੂ ਜੀ ਕਹਿੰਦੇ ਇਹਨੂੰ ਵਰਜ ਕੇ ਰੱਖ। ਹੁਣ ਬਾਣੀ ਦਾ ਸਾਨੂੰ ਸਾਡੀ ਜ਼ਿੰਮੇਵਾਰੀ ਦੇ ਰਹੀ ਹੈ। ਅਸੀਂ ਕਹਿੰਦੇ ਹਾਂ ਹੱਥ ਜੋੜ ਕੇ ਦੋਨੇ ਅਸੀਂ ਜਾ ਰਹੇ ਹਾਂ ਠੇਕੇ, ਕਹਿ ਰਹੇ ਹਾਂ ਸਤਿਗੁਰੂ ਜੀ ਭਲਾ ਕਰੀ। ਅਸੀਂ ਬੈਠੇ ਮੈਰਿਜ ਪਲੇਸ 'ਚ ਪੀ ਰਹੇ ਹਾਂ ਸ਼ਰਾਬ ਤੇ ਸਾਰਾ ਪਰਿਵਾਰ ਨਾਲ ਹੈ, ਤੇ ਫਿਰ ਗੱਡੀ ਲੈ ਕੇ ਜਾਣੀ ਹੈ, ਤੇ ਅਸੀਂ ਕਹਿ ਕੀ ਰਹੇ ਹਾਂ, ਅਸੀਂ ਅਰਦਾਸਾਂ ਕੀ ਕਰ ਰਹੇ ਹਾਂ? ਘਰੇ ਸ਼ਰਾਬ ਦੀਆਂ ਭੱਠੀਆਂ ਲੱਗੀਆਂ ਪਈਆਂ ਨੇ ਤੇ ਦੂਜੇ ਪਾਸੇ ਮਾਰ ਮਾਰ ਕੇ ਜੀਵ ਟੰਗੇ ਪਏ ਨੇ, ਤੇ ਉਧਰ ਗ੍ਰੰਥੀ ਇੱਕ ਕਮਰੇ 'ਚ ਖੜਾ ਅਰਦਾਸ ਕਰੀ ਜਾਂਦਾ ਹੈ, ਸੱਚੇ ਪਾਤਸ਼ਾਹ ਰਹਿੰਦੇ ਕਾਰਜ ਤੂੰ ਆਪ ਸਹਾਈ ਹੋ ਕੇ ਸਫਲਾ ਕਰ। ਉਧਰ ਅਰਦਾਸ ਚੱਲ ਰਹੀ। ਨਹੀਂ ਹੈ ਸਾਡੇ ਨਾਲ ਇਹ ਸਭ ਕੁਝ ਹੋ ਰਿਹਾ, ਸਾਡੇ ਨਾਲ ਸਭ ਕੁਝ ਕਰ ਰਹੇ ਹਾਂ ਨਾ ਅਸੀਂ। ਫਿਰ ਅਸੀਂ ਕਿਹਦੇ ਨਾਲ ਧੋਖਾ ਕਰ ਰਹੇ ਹਾਂ? ਰੱਬ ਨਾਲ, ਗੁਰੂ ਨਾਲ। ਤੇ ਗੁਰੂ ਤੇ ਸਭ ਜਾਣਦਾ ਹੈ, ਰੱਬ ਸਭ ਜਾਣਦਾ ਹੈ ਵੀ ਅਸੀਂ ਕੀ ਕੁਝ ਕਰ ਰਹੇ ਹਾਂ।
ਸੋਚੋ ਇਹਨਾਂ ਚੀਜ਼ਾਂ ਨੂੰ, ਵਿਚਾਰੋ ਕਦੇ ਬੈਠ ਕੇ। ਅਸਲ ਗੱਲ ਇਹ ਕਹਿ ਰਿਹਾ ਗੁਰੂ ਜੀ, ਵਰਜ ਰੱਖ ਮੂੜੇ, ਇਸ ਮਨ ਨੂੰ ਤੂੰ ਆਪ ਹੀ ਵਰਜਣਾ, ਤੇਰੀ ਜ਼ਿੰਮੇਵਾਰੀ ਹੈ। ਇਹ ਤੇ ਬਹੁਤ ਭੱਜਦਾ, ਇਹ ਤੇ ਮਾਇਆ ਵੀ ਹੈ, ਮਾਇਆ ਵਾਲੇ ਪਾਸੇ ਭੱਜਦਾ ਹਮੇਸ਼ਾ। ਗੁਰਮੁਖ ਹੋਵੈ ਤਾਂ ਹਰ ਰਸ ਪੀਵੈ, ਜੁਗਾ ਜਗੰਤਰ ਖਾਏ ਪਾਇਆ। ਗੁਰੂ ਜੀ ਕਹਿੰਦੇ ਨਹੀਂ ਤੇ ਜੁਗਾ ਜਗੰਤਰ ਭਾਵੇਂ ਤੂੰ ਇਸ ਸੰਸਾਰ ਦੇ ਰਸਾਂ ਨੂੰ ਖਾਂਦਾ ਵਰਤਦਾ ਮੁੱਕ ਜਾਏਗਾ, ਪਰ ਜੇ ਕਿਤੇ ਗੁਰੂ ਦੇ ਰਸਤੇ ਉੱਤੇ ਤੁਰੇ ਨਾ ਤੇ ਫਿਰ ਪਰਮਾਤਮਾ ਦਾ ਨਾਮ ਤੈਨੂੰ ਚੇਤੇ ਵਿੱਚ ਆ ਜਾਊ। ਗੁਰੂ ਦੇ ਦੱਸੇ ਹੋਏ ਰਸਤੇ ਤੇ ਤੁਰਨਾ ਹੈ। ਸੁਣਿਆ ਮੰਨਿਆ ਮਨ ਕੀਤਾ ਭਾਉ। ਸਮਝੋ ਇਸ ਗੱਲ ਨੂੰ, ਸੁਣਿਆ ਮੰਨਿਆ ਮਨ ਕੀਤਾ ਭਾਉ। ਗੋਬਿੰਦ ਚਿੱਤ ਕਰ ਮੂੜੇ, ਗੱਲੀ ਕਿਨੇ ਨਾ ਪਾਇਆ। ਗੁਰੂ ਜੀ ਕਹਿੰਦੇ ਗੱਲਾਂ ਨਾਲ ਨਹੀਂ ਮਿਲਣਾ, ਗੱਲਾਂ ਨਾਲ ਨਹੀਂ ਮਿਲਣਾ, ਉਸ ਮਾਲਕ ਨੂੰ ਚੇਤੇ ਵਿੱਚ ਕਰ, ਉਹਨੂੰ ਸਿਮਰਦਾ ਰਹੇ, ਯਾਦ ਕਰਦਾ ਰਹੇ ਉਹਨੂੰ 24 ਘੰਟੇ। ਤੇ ਗੱਲੀਂ ਗੱਲੀਂ ਨਹੀਂ ਮਿਲਣਾ। ਗੁਰੂ ਜੀ ਕਹਿੰਦੇ ਉੱਤੋਂ ਉੱਤੋਂ ਗੱਲਾਂ, ਉੱਤੋਂ ਉੱਤੋਂ ਗੱਲਾਂ ਅਸੀਂ ਕਰ ਰਹੇ ਹਾਂ ਰੱਬ ਦੀਆਂ, ਮਨ ਕਰਕੇ ਨਹੀਂ ਜੁੜੇ ਕਦੇ, ਸੋਚੇ ਨਹੀਂ, ਵਿਚਾਰਿਆ ਨਹੀਂ ਮਨ ਕਰਕੇ। ਉੱਤੋਂ ਗੱਲਾਂ ਬਹੁਤ ਚੱਲ ਰਹੀਆਂ, ਉੱਤੋਂ ਤੇ ਬਹੁਤ ਕੁਝ ਚੱਲ ਰਿਹਾ। 10,000 ਕਿਲੋਮੀਟਰ ਜਾਂ 10,000 ਮੀਲ 'ਤੇ ਬੈਠੇ ਬੰਦਿਆਂ ਦੇ ਪਾਠ ਕਿਤੇ ਹੋ ਰਹੇ ਆ, ਉਹਨਾਂ ਨੂੰ ਕਿਤੇ ਪਹੁੰਚਾਇਆ ਜਾ ਰਿਹਾ। ਕਿਆ ਅਸੀਂ ਡਰਾਮਿਆਂ ਵਿੱਚ ਲੱਗੇ ਹੋਏ ਹਾਂ? ਕਿਉਂ ਨਹੀਂ ਅਸੀਂ ਸਤਿਗੁਰੂ ਜੀ ਦੀ ਬਾਣੀ ਨਾਲ ਆਪ ਜੁੜਦੇ? ਜਿਹੜਾ ਜਿੱਥੇ ਬੈਠਾ ਹੈ ਉਹ ਆਪਣੇ ਆਪ ਬਾਣੀ ਨਾਲ ਜੁੜੇ, ਭਾਵੇਂ ਇੱਕ ਸ਼ਬਦ ਪੜ੍ਹ ਲਏ। ਗੁਰੂ ਸਾਹਿਬ ਜੀ ਨਾਰਾਜ਼ ਨਹੀਂ ਹੁੰਦੇ ਵੀ ਮੇਰਾ ਇੱਕ ਸ਼ਬਦ ਪੜ੍ਹ ਕੇ ਕਿਉਂ ਛੱਡ। ਇਹ ਨਹੀਂ ਕਹਿੰਦੇ ਗੁਰੂ ਸਾਹਿਬ ਜੀ ਵੀ ਮੈਨੂੰ 8 ਘੰਟਿਆਂ ਦੇ ਵਿੱਚ ਹੀ ਸਾਰੇ, ਜਾਂ 24 ਘੰਟਿਆਂ 'ਚ ਜਾਂ 48 ਘੰਟਿਆਂ 'ਚ ਮੇਰੀ ਸਾਰੀ ਬਾਣੀ ਪੜ੍ਹੋ। ਕਿਤੇ ਨਹੀਂ ਲਿਖਿਆ ਗੁਰਬਾਣੀ ਵਿੱਚ। ਗੁਰਬਾਣੀ ਵਿੱਚ ਵਾਰ-ਵਾਰ ਇਹ ਲਿਖਿਆ ਹੁੰਦਾ ਹੈ ਕਿ ਗੁਰੂ ਦੇ ਸ਼ਬਦ ਨੂੰ ਵਿਚਾਰ। ਇਹ ਵਾਰ-ਵਾਰ ਲਿਖਿਆ ਆਉਂਦਾ ਹੈ, ਇਹ ਕਿਤੇ ਨਹੀਂ ਲਿਖਿਆ ਆਉਂਦਾ ਵੀ ਇੰਨੇ ਦਿਨਾਂ 'ਚ ਜਾਂ ਇੰਨੇ ਘੰਟਿਆਂ 'ਚ ਬਾਣੀ ਪੜ੍ਹਨੀ ਹੈ। ਫਿਰ ਅਸੀਂ ਕਿੱਥੋਂ ਲੈ ਆਏ ਸਭ ਕੁਝ? ਇਹ ਵਿਚਾਰੋ ਇਹਨਾਂ ਗੱਲਾਂ ਨੂੰ ਤੇ ਆਪ ਇਹਨਾਂ ਗੱਲਾਂ ਨੂੰ ਛੱਡ ਕੇ ਬਾਣੀ ਨਾਲ ਜੁੜ ਜਾਓ, ਸ਼ੁੱਧ ਰੂਪ ਹੋ ਜਾਓ। ਗੁਰ ਕੇ ਚਰਨ ਹਿਰਦੈ ਵਸਾਏ ਮੂੜੇ। ਮੂੜੇ ਕਹਿ ਰਿਹਾ ਗੁਰੂ ਜੀ ਵਾਰ-ਵਾਰ, ਹਰੇਕ ਪੰਕਤੀ ਸਾਨੂੰ ਮੂਰਖ ਕਹਿ ਰਿਹਾ, ਮੂਰਖੋ ਸਮਝ ਲਓ, ਐ ਮੂਰਖ ਮਨਾ ਸਮਝ ਲੈ। ਗੁਰ ਚਰਨ ਹਿਰਦੈ ਵਸਾਏ ਮੂੜੇ, ਐ ਮੂਰਖ ਮਨਾ ਗੁਰੂ ਦੇ ਸ਼ਬਦਾਂ ਨੂੰ ਆਪਣੇ ਹਿਰਦੇ ਵਿੱਚ ਵਸਾ ਲੈ। ਪਿਛਲੇ ਗੁਨਾਹ ਸਭ ਬਖਸ਼ ਲਿਆ। ਗੁਰੂ ਜੀ ਤੇਰੇ ਸਾਰੇ ਪੁਰਾਣੇ ਜਿਹੜੇ ਕੀਤੇ ਹੋਏ ਗੁਨਾਹ ਨੇ ਨਾ, ਉਹਨਾਂ ਨੂੰ ਬਖਸ਼ ਦੇਣਗੇ। ਗਿਆਨ ਆ ਜਾਊਗਾ ਨਾ, ਗਿਆਨ ਨਾਲ ਸਭ ਕੁਝ ਹੋਣਾ। ਹਾਹੇ ਹਰ ਕਥਾ ਬੁਝ ਤੂੰ ਮੂੜੇ, ਤੂੰ ਸਦਾ ਸੁਖ ਹੋਈ, ਤਾਂ ਸਦਾ ਸੁਖ ਹੋਈ। ਹਾਹੇ ਹਰ ਕਥਾ ਬੁਝ ਤੂੰ ਮੂੜੇ। ਹਾਹੇ ਨਾਲ ਗੁਰੂ ਜੀ ਕਹਿ ਰਹੇ ਹੈ ਹਰ ਦੀ ਕਥਾ, ਉਸ ਮਾਲਕ ਦੀ ਜਾਣ ਪਛਾਣ, ਉਸ ਮਾਲਕ ਨਾਲ ਜੁੜਨਾ, ਇਹ ਤੂੰ ਆਪਣੇ ਅੰਦਰ ਪੈਦਾ ਕਰ ਲੈ ਮੂਰਖ ਮਨਾ, ਸਦਾ ਸੁਖ ਹੋਈ।
ਸਦਾ ਸੁਖ ਆਨੰਦ, ਜਿਹਨੂੰ ਆਪਾਂ ਕਹਿੰਦੇ ਹਾਂ ਆਨੰਦ ਭਇਆ ਮੇਰੀ ਮਾਏ। ਆਪਾਂ ਪੜ੍ਹਦੇ ਨਾ ਰੋਜ਼ ਪੌੜੀਆਂ ਆਨੰਦ ਸਾਹਿਬ ਦੀਆਂ, ਉਹ ਉਦੋਂ ਪੜ੍ਹਨੀਆਂ ਚਾਹੀਦੀਆਂ ਜਦੋਂ ਬਾਣੀ ਪੜ੍ਹ ਕੇ ਨਾ ਸਮਝ 'ਚ ਆ ਜੇ ਤੇ ਫਿਰ ਅੰਦਰ ਥੋੜ੍ਹਾ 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 ਰਸ ਜਿਹਾ ਬਣੇ ਬਾਣੀ ਦੇ ਗਿਆਨ ਦਾ, ਫਿਰ ਕਹਿਣਾ ਚਾਹੀਦਾ ਆਨੰਦ ਭਇਆ ਮੇਰੀ ਮਾਏ। ਕਦੋਂ? ਸਤਿਗੁਰੂ। ਮੈਨੂੰ ਪੂਰੇ ਗੁਰੂ ਦਾ ਗਿਆਨ ਆਉਣਾ ਸ਼ੁਰੂ ਹੋ ਗਿਆ, ਆਨੰਦ ਬਣਨ ਲੱਗ ਗਿਆ ਮਾਇਆ। ਐ ਮੇਰੀ ਮਾਂ, ਇਹ ਆਨੰਦ ਬਣ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣੀਆਂ। ਤੇ ਫਿਰ ਅੰਦਰ ਕਿਹੜਾ ਸ਼ਬਦ ਉਸ ਪਰਮਾਤਮਾ ਦਾ ਹੁਕਮ ਵੱਜਣਾ ਸ਼ੁਰੂ ਹੋ ਜਾਏਗਾ, ਉਹਦੀ ਸਮਝ ਪੈ ਜਾਏਗੀ, ਉਹਦੇ ਨਾਲ ਜੁੜ ਜਾਣਾ।
ਮਨਮੁਖ ਪੜੈ ਤੇਤਾ, ਮਨਮੁਖ ਪੜੈ ਤੇਤਾ ਦੁਖ ਦੁਖ ਲਾਗੈ, ਸੁਣ ਸਤਿਗੁਰ ਮੁਕਤ ਨ ਹੋਈ, ਬਿਨ ਸਤਿਗੁਰ ਮੁਕਤ ਨ ਹੋਈ।
ਮਨਮੁਖ ਪੜੈ, ਆਪਣੀ ਮਾਨਤਾ ਨੂੰ ਤਾਂ ਅੱਗੇ ਰੱਖਦੇ ਆ ਤੇ ਫਿਰ ਬਾਣੀ ਨੂੰ ਪੜ੍ਹਦੇ ਆ, ਬਾਣੀ ਕੁਝ ਹੋਰ ਕਹਿ ਰਹੀ ਹੈ ਤੇ ਉਹ ਫਿਰ ਸਾਡੀ ਸਮਝ ਵਿੱਚ ਨਹੀਂ ਆ ਰਿਹਾ, ਤੇ ਗੁਰੂ ਜੀ ਕਹਿੰਦੇ ਦੁੱਖ ਲੱਗਦਾ ਫਿਰ। ਬਿਨ ਸਤਿਗੁਰ ਮੁਕਤ ਨਾ ਹੋਈ, ਪੂਰੇ ਗੁਰੂ ਦੇ ਗਿਆਨ ਤੋਂ ਬਿਨਾਂ ਮੁਕਤੀ ਨਹੀਂ ਹੁੰਦੀ, ਪੂਰੇ ਗੁਰੂ ਦੇ ਗਿਆਨ ਤੋਂ ਬਿਨਾਂ ਮੁਕਤੀ ਨਹੀਂ ਹੋਣੀ। ਤੇ ਗਿਆਨ ਕਿੱਥੋਂ ਮਿਲਣਾ ਹੈ? ਸ੍ਰੀ ਗੁਰੂ ਗ੍ਰੰਥ ਸਾਹਿਬ ਜੀ 'ਚ, ਬਾਣੀ ਵਿੱਚੋਂ, ਬਾਣੀ ਵਿੱਚੋਂ ਪੜ੍ਹੀਏ।
ਰਾਰੇ ਰਾਮ ਚਿਤ ਕਰ ਮੂੜੇ, ਹਿਰਦੇ ਜਿਨ ਕੇ ਰਵ ਰਿਆ।
ਰਾਰੇ ਨਾਲ ਗੁਰੂ ਜੀ ਕਹਿੰਦੇ ਰਾਮ ਚਿੱਤ ਕਰ ਮੂੜੇ। ਰਾਮ ਕੌਣ? ਰਮਿਆ ਹੋਇਆ ਮਾਲਕ ਜਿਹੜਾ ਸਾਡੇ ਸਾਰਿਆਂ ਦੇ ਵਿੱਚ ਹੈ, ਉਹਨੂੰ ਚੇਤੇ ਵਿੱਚ ਰੱਖ ਬੰਦਿਆ, ਤੇ ਉਹ ਸਾਰੇ ਕਿਤੇ ਰਮਿਆ ਹੋਇਆ, ਉਹ ਤੇਰੇ ਵਿੱਚ ਵੀ ਹੈ, ਮੇਰੇ ਵਿੱਚ ਵੀ ਹੈ, ਸਭ ਵਿੱਚ ਹੈ, ਹਰੇਕ ਵਿੱਚ ਹੈ ਉਹ।
ਗੁਰ ਪ੍ਰਸਾਦੀ ਜਿਨੀ ਰਾਮ ਪਛਾਤਾ, ਨਿਰਗੁਣ ਰਾਮ ਤਿਨੀ ਬੂਝ ਲਿਆ।
ਪਰ ਹੋਣਾ ਕਿੱਥੋਂ ਹੈ? ਫਿਰ ਗੁਰੂ ਜੀ ਕਹਿੰਦੇ ਗੁਰ ਪ੍ਰਸਾਦੀ, ਗੁਰੂ ਦੀ ਕਿਰਪਾ ਨਾਲ ਹੋਣਾ। ਗੁਰ ਪ੍ਰਸਾਦੀ, ਪ੍ਰਸਾਦੀ ਦਾ ਮਤਲਬ ਗੁਰੂ ਦੀ ਕਿਰਪਾ ਨਾਲ। ਜਿਨੀ ਰਾਮ ਰਾਮ ਪਛਾਤਾ, ਰਾਮ ਰਮਿਆ ਹੋਇਆ ਮਾਲਕ ਜਿਹੜਾ ਸਾਡੇ ਸਾਰਿਆਂ ਦੇ ਵਿੱਚ ਹੈ, ਜਿਹਦੇ ਕਰਕੇ ਅਸੀਂ ਚੱਲ ਰਹੇ ਹਾਂ, ਜਿਹਦੇ ਕਰਕੇ ਬੋਲ ਰਹੇ ਹਾਂ, ਜਿਹਦੇ ਕਰਕੇ ਸਾਰੀ ਪ੍ਰਕਿਰਿਆ ਸਾਡੀ ਚੱਲ ਰਹੀ ਹੈ, ਉਹਨੂੰ ਪਛਾਣ। ਨਿਰਗੁਣ ਰਾਮ ਤਿਨੀ ਬੂਝ ਲਿਆ। ਨਿਰਗੁਣ ਰਾਮ ਜਾਣੀ ਆਕਾਰ ਵਿੱਚ ਜਿਹੜਾ ਰਾਮ ਹੈ ਉਹਦੇ ਨਾਲ ਜੁੜਿਆ ਤੈਨੂੰ ਜਿਹੜਾ ਨਿਰੰਕਾਰ ਰਾਮ ਹੈ ਉਹਦੀ ਸਮਝ ਆ ਜਾਏਗੀ। ਜਿਹੜਾ ਤੈਨੂੰ ਦਿਸ ਨਹੀਂ ਰਿਹਾ ਉਹਦੀ ਤੈਨੂੰ ਸਮਝ ਆ ਜਾਏਗੀ। ਕਿੰਨੀ ਪਿਆਰੀ ਟੈਕਨੀਕ ਹੈ ਬਾਣੀ ਦੇ ਵਿੱਚ, ਅਸੀਂ ਪੜ੍ਹੀਏ ਤੇ ਸਮਝੀਏ ਤੇ ਵਿਚਾਰੀਏ। ਸੋ ਅਨੇਕਾਂ ਭੁੱਲਾਂ ਦਾਸ ਕਰ ਜਾਂਦਾ, ਉਹਨਾਂ ਲਈ ਖਿਮਾ ਦਾ ਜਾਚਕ।